ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਜੀ ਮਿਲਕ ਬਦਾਮ। ਤਾਂ ਹੁਣ ਆਪਾਂ ਵਿੱਚ ਪਾਉਂਦੇ ਇਹਦੇ ਮਿਲਕ। ਮਿਲਕ ਮੇਰਾ ਹੈਗਾ ਜੀ ਫੁੱਲ ਫੈਟ, ਘਰ ਦਾ ਹੀ ਹੈ। ਮੈਂ ਸਾਰਾ ਨਹੀਂ ਪਾਉਂਦੀ ਕਿ ਵੈਸੇ ਕਿਲੋ ਕੁ ਪਾਉਂਗੀ, ਅੱਧਾ ਮੈਂ ਰੱਖ ਲੂੰਗੀ, ਉਹਦਾ ਹੋਰ ਕੁਛ ਬਣਾਉਂਗੀ। ਇੰਨਾ ਕੁ ਪਾਤਾ ਮੈਂ, ਕਿਲੋ ਹੋਊਗਾ, ਮੈਂ ਅੱਧਾ ਰੱਖ ਲਿਆ, ਜਿਵੇਂ 2 ਕਿਲੋ ਸੀਗਾ। ਚੱਲ ਘੱਟ ਹੋਰ ਘੱਟ ਕਰ ਦਿੰਦੇ ਹਾਂ। ਇਹ ਹੁਣ ਹੋਊਗਾ ਤੱਤਾ, ਫਿਰ ਆਪਾਂ ਨਾਲ ਦੀ ਨਾਲ ਆਹ ਆਪਾਂ ਇੰਨੇ ਕੁ ਬਦਾਮ ਤੇ ਲੈ ਲਿਆ ਪਿਸਤਾ, ਤੇ ਮੈਂ ਕਰਦੀ ਹਾਂ ਗਰਮ ਥੋੜ੍ਹੇ ਜਿਹੇ। ਗਰਮ ਕਰਕੇ ਫਿਰ ਮੈਂ ਥੋੜ੍ਹੇ, ਦੁੱਧ ਨੂੰ ਆ ਗਿਆ ਉਬਾਲਾ। ਹੁਣ ਮੈਂ ਇੱਦਾਂ ਇਹਨੂੰ ਚੰਗੀ ਤਰ੍ਹਾਂ ਰਾੜੂੰਗੀ, ਚੰਗੀ ਤਰ੍ਹਾਂ ਕਾੜੂੰਗੀ। ਆਹ ਦੇਖੋ, ਆਪਣਾ ਦੁੱਧ ਕੜ੍ਹੀ ਜਾਂਦਾ ਦੇਖੋ। ਤੇ ਆਹ ਆਪਾਂ ਬਦਾਮ ਤੇ ਪਿਸਤਾ, ਇਹ ਵੀ ਦੋਨੇ ਚੀਜ਼ਾਂ ਰੈਡੀ ਆ ਮੇਰੀਆਂ। ਥੋੜ੍ਹੀਆਂ ਜਿਹੀਆਂ ਮੈਂ ਕੁੱਟ ਲਈਆਂ ਤੇ ਥੋੜ੍ਹੀਆਂ ਜਿਹੀਆਂ ਮੈਂ ਚੀਰ ਲਈਆਂ, ਵਿੱਚ ਹੀ ਮਿਕਸ ਕਰਤੀਆਂ ਵੈਸੇ। ਇਹ ਮੈਂ ਹੁਣ ਵਿੱਚ ਪਾ ਦਿੰਦੀ ਹਾਂ ਇਹਦੇ, ਦੋਨੇ ਚੀਜ਼ਾਂ ਪਾ ਦਿੰਦੀ ਹਾਂ। ਦੋਨੇ ਚੀਜ਼ਾਂ ਵਿੱਚ ਪਾ ਦਿੱਤੀਆਂ। ਆਹ ਹੁਣ ਵਿੱਚ ਪਾ ਦਿੰਦੇ ਜੀ ਆਪਾਂ ਖੰਡ। ਖੰਡ ਮੈਂ ਹੀ ਪਾ ਦਿੰਦੀ ਬਸ, ਮਿੱਠਾ ਜ਼ਿਆਦਾ ਹੀ ਹੋਣਾ ਚਾਹੀਦਾ ਇਹਦੇ ਵਿੱਚ, ਜ਼ਿਆਦਾ ਨਹੀਂ ਫਿੱਕਾ ਹੋਣਾ ਚਾਹੀਦਾ, ਵਾਹਵਾ ਮਿੱਠਾ ਹੋਣਾ ਚਾਹੀਦਾ ਇਹਦੇ ਵਿੱਚ। ਮੈਂ ਪਾ ਦਿੱਤਾ। ਤੇ ਆਹ ਮੇਰਾ ਦੁੱਧ ਹੈਗਾ ਜੀ ਥੋੜ੍ਹਾ ਜਿਹਾ ਠੰਡਾ, ਇੰਨਾ ਕੁ ਦੁੱਧ ਲੈ ਲਿਆ ਮੈਂ ਠੰਡਾ। ਦੇਖ, ਅੱਧੀ ਕੁ ਕੌਲੀ ਇਹਦੇ ਵਿੱਚ ਮੈਂ ਪਾਉਂਗੀ ਕਸਟਰਡ। ਆਹ ਹੈਗਾ ਜੀ ਮੇਰੇ ਕੋਲ ਕਸਟਰਡ, ਮੈਂ ਪਾਉਂਗੀ ਇਹਦੇ ਵਿੱਚ ਦੇਖੋ 2 ਚਮਚੇ। ਮੇਰੀ ਉੱਚਾ ਹੈ ਤੇ ਮੈਂ ਥੋੜ੍ਹਾ ਦਿਖਾਉਣੀ ਸੀ, ਹੁਣ ਮੈਂ ਇਹਨੂੰ ਘੋਲਦੀ ਹਾਂ। ਦੇਖੋ, ਘੋਲ ਕੇ ਮੈਂ ਇਹਨੂੰ ਇੱਦਾਂ ਚੰਗੀ ਤਰ੍ਹਾਂ, ਹਲੇ ਵਿੱਚ ਹੈਗਾ ਦੁੱਧ, ਇਹ ਮੇਰਾ ਜਮਾ ਰੈਡੀ ਹੈ। ਦੇਖੋ, ਬਹੁਤ ਸੋਹਣਾ ਰੈਡੀ ਹੈ। ਕੱਲ੍ਹ ਨੂੰ ਦਿਖਾਵਾਂਗੇ ਆਪਾਂ। ਹੁਣ 4-5 ਘੰਟੇ ਆਪਾਂ ਇਹਨੂੰ ਫਰਿੱਜ 'ਚ ਰੱਖਾਂਗੇ। ਆਪ ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਗਰਮ ਗਰਮ ਦੁੱਧ ਦੇ, ਗੰਢਾਂ ਨਾ ਬਣਨ ਤਾਂ ਵਧੀਆ ਜਿਹਾ ਬਣ ਜਾਵੇ।
ਹੁਣ ਮੈਂ ਇਹਨੂੰ ਥੋੜ੍ਹਾ ਜਿਹਾ ਹੋਰ ਸੇਕ ਲਵਾਉਂਗੀ। ਆਹ ਦੇਖੋ। ਦੇਖੋ ਜੀ, ਆਪਣਾ ਰੈਡੀ ਆ ਜਮਾਂ। ਹੁਣ ਆਪਾਂ ਇਹਨੂੰ ਰੱਖਾਂਗੇ ਜੀ, ਠੰਡਾ ਹੋਣ ਲਈ ਰੱਖੂੰਗੀ ਮੈਂ ਇਹਨੂੰ। ਹੁਣ ਦੇਖੋ, ਇਹਨੇ ਥੋੜ੍ਹਾ ਜਿਹਾ ਹੋਰ ਹੋ ਜਾਣਾ ਹਜੇ ਠੰਡਾ ਹੋਏ ਤੇ ਸੰਘਣਾ, ਤਾਂ ਆਪਾਂ ਥੋੜ੍ਹਾ ਜਿਹਾ ਦੁੱਧ ਹੋਰ ਪਾ ਦਿੰਦੇ ਵਿੱਚ। ਇਹ ਆਪਣਾ ਮਿਲਕ ਬਦਾਮ ਰੈਡੀ ਹੈ ਜੀ। ਨਾਲੇ ਤਾਂ ਇਹ ਆਪਣਾ ਘਰੇ ਬਣਾਇਆ ਵਾ ਇਹ। ਦੇਖੋ, ਪੀਣ ਨੂੰ ਕਿੰਨੀ ਵਧੀਆ ਚੀਜ਼ ਆ, ਨਾਲੇ ਗਰਮੀ ਲਈ ਵਧੀਆ ਸੋਹਣੀ ਚੀਜ਼ ਆ ਠੰਡੀ, ਨਾਲੇ ਤੁਹਾਨੂੰ ਪਤਾ ਵਿੱਚ ਕੀ ਕੀ ਪਾਇਆ ਵਾ, ਫਰੈਸ਼ ਸਾਰਾ ਕੁਛ ਹੈ ਕਿ ਕੋਈ ਹੈ ਨਹੀਂ ਵੱਧ ਚੀਜ਼ ਬਾਹਰੋਂ ਲਿਆਂਦੀ ਵੀ, ਸਾਰੀਆਂ ਆਪਦੀਆਂ ਹੀ ਆ। ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਬੰਦ ਤੇ ਹੁਣ ਇਹਨੂੰ ਹੋਣ ਦਿੰਦੇ ਠੰਡਾ। ਆਹ ਦੇਖੋ ਜੀ, ਆਹ ਵੀ ਆਪਾਂ ਥੋੜ੍ਹਾ ਜਿਹਾ ਮੋਟਾ ਜਿਹਾ ਕੱਟ ਕੇ ਹੋਰ ਵਿੱਚ ਪਾਤਾ ਇਹਨੂੰ। ਇਹਦੇ ਨਾਲ ਜੇ ਉੱਤੇ ਦਿਸਦਾ ਆ, ਉਹ ਜਿਹੜਾ ਮੈਂ ਅਸੀਂ ਬਾਹਲਾ ਬਰੀਕ ਕੱਟਿਆ ਸੀਗਾ ਤੇ ਉਹ ਦਿਸਦਾ ਨਹੀਂ ਸੀਗਾ। ਇਹ ਆਪਾਂ ਠਾਰ ਲੈਂਦੇ ਹਾਂ ਇਹਨੂੰ। ਦੇਖੋ, ਠਾਰਨ ਦੇ ਨਾਲ ਇਹ ਥੋੜ੍ਹਾ ਜਿਹਾ ਕਰੀਮੀ ਜਿਹਾ ਹੋ ਜਾਊਗਾ ਹੋਰ ਵੀ। ਜਿਵੇਂ ਇਹਨੂੰ ਕਹਿ ਦਿੰਦੇ ਤੁਸੀਂ ਝੱਗ ਜਿਹੀ ਜਿਹੜੀ ਵਿੱਚ ਬਣ ਜਾਵੇ ਉਦੋਂ। ਆਹ ਦੇਖ, ਐਂ ਕਰਕੇ ਮੈਂ ਇਹਨੂੰ ਠਾਰ ਲੈਣਾ, ਫੈਂਟ ਲਓ ਜਾਂ ਠਾਰ ਲਓ ਕਹਿ ਦਿਓ। ਆਪਣਾ ਹੁਣ ਹੋ ਗਿਆ ਰੈਡੀ। ਇਹਨੂੰ ਭਰ ਕੇ ਆਪਾਂ ਰੱਖ ਦਾਂਗੇ ਫਰਿੱਜ ਦੇ ਵਿੱਚ ਤੇ ਫਿਰ ਕੱਲ੍ਹ ਨੂੰ ਪੀਵਾਂਗੇ। ਮੈਨੂੰ ਲੱਗਦਾ ਇਹ ਭਰ ਹੀ ਜਾਊਗਾ ਸ਼ਾਇਦ। ਦੇਖ, ਭਰ ਗਿਆ ਹੁਣ ਪੂਰਾ ਇੰਨਾ ਕੁ। ਹਾਲੇ ਥੋੜ੍ਹਾ ਜਿਹਾ ਤੱਤਾ ਹੈ, ਮੈਂ ਇਹਨੂੰ ਠੰਡਾ ਕਰੂੰਗੀ ਥੋੜ੍ਹਾ ਜਿਹਾ। ਹਾਂਜੀ, ਆਪਣਾ ਮਿਲਕ ਬਦਾਮ ਰੈਡੀ ਹੈ। ਆਪਾਂ ਰਾਤ ਵਿੱਚ ਰੱਖਤਾ ਸੀਗਾ ਤੇ ਦੇਖੋ ਕਿੰਨਾ ਸੋਹਣਾ ਸੋਹਣਾ ਬਣ ਗਿਆ। ਤੇ ਆਪਾਂ ਥੋੜ੍ਹਾ ਜਿਹਾ ਇੱਦਾਂ ਕਰਕੇ ਕਰਾਂਗੇ ਇਹਨੂੰ, ਫਿਰ ਥੋੜ੍ਹੇ ਜਿਹੇ ਦੇ ਨਾਲ ਇੱਦਾਂ ਨਾ ਬੱਬਲ ਜਿਹੇ ਬਣ ਜਾਣਗੇ ਵਿੱਚ। ਦੇਖੋ, ਆਪਾਂ ਹੁਣ ਗਲਾਸ ਭਰ ਲੈਂਦੇ ਹਾਂ। ਦੇਖੋ, ਆਹ ਦੇਖੋ ਜੀ, ਆਹ ਦੇਖੋ ਜੀ ਆਪਣਾ ਆਹ ਦੇਖੋ ਜੀ, ਮਿਲਕ ਬਦਾਮ ਰੈਡੀ ਹੈ।
ਮਿਲਕ ਦਾ ਬਦਾਮ ਆਪਣਾ ਰੈਡੀ ਹੁਣ ਤਾਂ ਓਕੇ ਜੀ।